ਮੇਲਾ ਡਿਸਕਾਊਂਟ ਪਲੱਸ ਜੋ GST ਦਾ ਘਟਿਆ, ਤਾਂ ਉਹਦੇ ਕਰਕੇ ਅਸੀਂ 9,35,000 ਦਾ ਟਰੈਕਟਰ ਦੇ ਰਹੇ ਹਾਂ। ਤੇ ਜੋ ਵੀ ਕਿਸਾਨ ਬੁਕਿੰਗ ਕਰਾਏਗਾ, ਉਹਨੂੰ ਆਫਰ ਦਿੱਤੇ ਜਾਣਗੇ, ਲੱਕੀ ਡਰਾਅ ਕੱਢਿਆ ਜਾਏਗਾ, ਜਿਹਦੇ ਲੈਪਟਾਪ, ਵਾਸ਼ਿੰਗ ਮਸ਼ੀਨ ਤੇ LED TV ਤੇ ਚਾਰ ਸਿਲੰਡਰ। ਤੇ ਇਹਦੇ ਨਾਲ ਤੁਹਾਨੂੰ ਜਿਹੜੇ ਗੇਅਰ ਬਾਕਸ ਆ, ਉਹ 24 ਗੇਅਰ ਆ। 24 ਗੇਅਰ ਮੀਨਦੀ ਕਿ ਇਹਦੇ 'ਚ ਤੁਹਾਨੂੰ ਸਪੈਸ਼ਲ ਗੇਅਰ ਲੱਗਿਆ ਹੋਇਆ ਕਿ ਤੁਸੀਂ ਦੇਖ ਸਕਦੇ ਹੋ। ਸ਼ਟਲ ਲੀਵਰ ਵੀ ਹੈ ਇਹਦੇ ਵਿੱਚ, ਸ਼ਟਲ ਲੀਵਰ ਵੀ ਹੈ।
ਤੇ ਸਟੈਂਡਰਡ 197 ਹੈ ਜੀ ਸਟੈਂਡਰਡ ਦਾ ਰੇਟ।
ਆਪਾਂ KS group Malerkotla ਵੱਲੋਂ ਆਇਆ। ਇਹ ਆਪਣਾ ਸੁਪਰ ਸੀਡਰ ਆ ਕੰਪਨੀ ਦਾ BEW super seeder. ਇਹਦੇ ਵਿੱਚ ਆਪਾਂ combo super seeder plus rotavator ਬਣਦਾ ਗਾ।
ਹਾਂਜੀ, ਇਹ ਹੈਗੀ ਹੈ ਜੀ ਆਪਣੀ 26 ਇੰਚੀ ਮਸ਼ੀਨ ਹੈ ਜੀ।
ਹਾਂਜੀ,
ਇਹ ਟਾਇਰ ਮਾਡਲ ਆ, ਇਹ ਟਾਇਰਾਂ ਦੇ ਸਹਾਰੇ ਚੱਲਦੀ ਹੈ ਨਾ, ਲੈਫਟ ਕੰਟਰੋਲ ਦੇ ਰੱਖਣ ਦੀ ਕੋਈ ਵੀ ਇੰਨੀ ਲੋੜ ਨਹੀਂ ਪੈਂਦੀ ਗੀ।
ਠੀਕ ਹੈ।
ਇਹਦੀ ਬਿਜਾਈ ਪੂਰੀ ਵਧੀਆ ਰਹਿੰਦੀ ਹੈ ਜੀ।
3.5 ਲੱਖ ਦੀ ਹੈ।
ਇਹ ਹਾਂਜੀ, 3.5 ਲੱਖ ਪ੍ਰਾਈਸ ਹੈ ਜੀ ਇਹਦਾ।
ਅੱਛਾ,
ਹਾਂਜੀ, 7 ਕੁਆਂਟਲ 80 ਕਿਲੋ ਇਹਦਾ weight ਹੈ ਜੀ।
ਅੱਛਾ, ਤੇ ਇਹਦਾ ਡਿਸਕਾਊਂਟ ਕੋਈ ਮੇਲੇ ਕਰਕੇ?
ਹਾਂਜੀ ਹਾਂਜੀ। ਡਿਸਕਾਊਂਟ ਉਹ ਕਰ ਦਾਂਗੇ ਜੀ, ਜਦੋਂ ਬੰਦਾ ਆਪਾਂ ਨੂੰ ਆਰਡਰ ਦਿੰਦਾ ਹੈਗਾ ਆਪਾਂ ਉਹਦਾ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਗਏ ਹਾਂ ਪੀਏਯੂ ਲੁਧਿਆਣਾ। ਕਿਸਾਨ ਮੇਲੇ ਦਾ ਦੂਸਰਾ ਦਿਨ ਆ ਅੱਜ 27 ਸਤੰਬਰ। ਉਮੀਦ ਸੀ ਵੀ ਸ਼ਾਇਦ ਦੂਸਰੇ ਦਿਨ ਰਸ਼ ਘੱਟ ਹੁੰਦਾ ਹੋਊਗਾ, ਪਰ ਲੱਗਦਾ ਨਹੀਂ ਹੈਗਾ, ਬਹੁਤ ਕਿਸਾਨ ਆ ਰਹੇ ਨੇ। ਦੇਖਦੇ ਹਾਂ ਅੱਜ ਕਿਹੜੀ ਕਿਹੜੀ ਕੰਪਨੀ ਦੀ ਮਸ਼ੀਨਰੀ ਆਈ ਆ। ਸਾਡਾ ਫੋਕਸ ਰਹੂਗਾ ਨਵੀਂ ਮਸ਼ੀਨਰੀ ਤੇ, ਨਵੀਂ ਤਕਨੀਕ ਦਿਖਾਈਏ। ਆਓ ਜੀ, ਦੇਖਦੇ ਹਾਂ ਅੰਦਰ ਜਾ ਕੇ। ਲਓ ਜੀ, ਪਹਿਲਾਂ ਰੂਟ ਮੈਪ ਦੇਖ ਲਈਏ। ਲਓ ਜੀ, ਆਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਆ ਮਿਲ ਰਹੇ ਨੇ ਜੀ ਇੱਥੇ ਬੀਜ, ਬੜੀ ਰੌਣਕ ਆ, ਦੇਖੋ ਕਿੰਨੀ ਭੀੜ ਆ। ਬੀਜ ਲੈਣ ਵਾਲਾ ਕੰਮ ਤਾਂ ਔਖਾ ਹੀ ਆ। ਸੂਚੀ ਦੇਖ ਲੈਂਦੇ ਆ ਕਿਹੜੇ ਕਿਹੜੇ ਬੀਜ ਨੇ, ਕੀ ਕੀ ਰੇਟ ਨੇ, ਥੈਲੀ ਕਿੰਨੇ ਵਜਨ ਦੀ ਆ। ਕਿਸਾਨ ਮੇਲੇ ਤੇ A to Z ਹਰੇਕ ਚੀਜ਼ ਜਿੰਨੀ ਆਪਾਂ ਬਾਜ਼ਾਰ ਚੋਂ ਲੈ ਸਕਦੇ ਹਾਂ, ਹਰੇਕ ਚੀਜ਼ ਇੱਥੋਂ ਮਿਲਦੀ ਹੈ। ਘਰੇਲੂ ਸਮਾਨ ਤੋਂ ਲੈ ਕੇ ਮਸ਼ੀਨਰੀ ਸਾਰੀ, ਰਾਇਲ ਇਨਫੀਲਡ ਆ। ਦੇਖਦੇ ਹਾਂ ਕਿਸ ਤਰ੍ਹਾਂ ਦੇ ਚੱਲ ਰਹੇ ਨੇ। ਇੱਥੋਂ ਸ਼ੁਰੂ ਕਰਦਾ ਜੀ। ਆ ਮਟਿਓਰ
10 ਦਾ ਜੀ।
2
ਇਹ ਹੈਗਾ 240 ਦਾ ਜੀ।
240 ਮਟਿਓਰ ਦਾ। ਤੇ ਇਹ ਕਿਹੜਾ ਮਾਡਲ ਆ ਗਿਆ ਜੀ?
ਇਹ ਕਲਾਸਿਕ ਆ ਜਾਂਦਾ ਜੀ 265।
ਕਲਾਸਿਕ ਦਾ 265 ਤੇ
ਹੰਟਰ ਆ ਜਾਂਦਾ ਜੀ 210 ਦਾ ਜੀ।
ਹੰਟਰ 210 ਦਾ ਤੇ ਸਟੈਂਡਰਡ
ਹਾਂਜੀ, ਸਟੈਂਡਰਡ ਆ ਜਾਂਦਾ ਜੀ 197 ਦਾ।
197 ਹੈ ਜੀ ਸਟੈਂਡਰਡ ਦਾ ਰੇਟ। ਇਹ ਅੱਜ ਦੇ ਰੇਟ ਨੇ ਜੀ, GST ਘਟ ਕੇ 15 ਤੋਂ 20 ਹਜ਼ਾਰ ਰੁਪਇਆ ਘਟਿਆ GST ਨਾਲ। ਇੱਥੇ ਭੀੜ ਲੱਗੀ ਹੋਈ ਹੈ ਜੀ। ਸਾਰੇ ਔਜ਼ਾਰ ਨੇ ਐਗਰੀਕਲਚਰ ਦੇ, ਹੋਰ ਘਰੇਲੂ ਵਰਤੋਂ ਵਾਲੇ।
ਆ ਜਾ।
ਇੱਥੋਂ ਸ਼ੁਰੂ ਹੋ ਗਈ ਜੀ ਖੇਤੀਬਾੜੀ machinery, Kamboj mechanical works, DSR drill, rate ਪਾਇਆ ਹੋਇਆ ਇਹਨਾਂ ਦਾ 11 ਟਾਈਮ GST। ਝੋਨੇ ਦੀ ਸਿੱਧੀ ਬਿਜਾਈ ਵਾਸਤੇ
ਬਤਾ ਕੇ ਵੀ ਨਹੀਂ ਜਾਂਦਾ।
ਸਮਾਰਟ ਸੀਡਰ 7 ਫੁੱਟ 8 ਤੇ 9 ਆ ਰੇਟ ਪਾਇਆ ਹੋਇਆ ਇਹਨਾਂ ਦਾ। ਇਹ ਰਿਮੋਟ ਵਾਲੇ ਨੇ ਸਾਰੇ, ਇੰਨੇ ਮਹਿੰਗੇ ਕਿਉਂ ਨੇ ਇਹ?
ਇਹ ਖੁਦ ਵਰਕਿੰਗ ਘਰੇ ਕਰਦੇ ਆ ਜੀ ਆਪਾਂ।
ਹੈ ਜੀ?
ਖੁਦ ਘਰੇ ਤਿਆਰ ਕਰਦੇ ਆ, ਚੰਗੀ ਰਬੜ ਲਾਉਂਦੇ ਆ ਜੀ।
ਅੱਛਾ ਅੱਛਾ, ਇਹਨਾਂ ਦੇ ਰੇਟ ਨੇ ਜੀ 3000, 4000।
ਰਿਮੋਟ ਤੇ ਚੱਲਦੇ ਆ ਜੀ।
ਆ ਦੇਖੋ, ਆ ਰਿਮੋਟ ਨਾਲ ਚੱਲਦੇ ਨੇ, ਮਹਿੰਗੇ ਬੜੇ ਨੇ, ਦੇਖਣ ਨੂੰ ਖੇਡਾਂ ਨੇ ਛੋਟੀਆਂ ਛੋਟੀਆਂ। ਹੈਪੀ ਸੀਡਰ ਸਬਸਿਡੀ 84,150 ਰੁਪਏ, GST ਕੱਟ ਕੇ 167 ਦਾ। ਇਹ ਆ ਗਈ ਜੀ ਪਰਮ ਕੰਪਨੀ, ਇਹਦਾ ਇਹ ਰੋਟਾਵੇਟਰ ਹੈਗਾ 10 ਫੁੱਟ ਆ ਬਾਈ, ਇਹ 10 ਫੁੱਟ ਆ। 10 ਫੁੱਟ ਦਾ ਰੇਟ ਜੀ 125, 7 ਫੁੱਟ ਦਾ 1.5। ਇਹ ਆ ਗਿਆ ਰੋ ਵੀਡਰ, ਗੰਨੇ ਦੀ ਬਿਜਾਈ ਵਾਸਤੇ ਮੇਨ, ਗੰਨਾ, ਮੱਕੀ, ਕਪਾਹ, 125 ਦਾ। ਇਹ ਆ ਗਈ ਜੀ ਪੰਜਾਬ ਐਗਰੀਕਲਚਰ ਵਰਕਸ।
ਸਪਰੇਅ ਪੰਪ ਦਾ ਇਹਨਾਂ ਦਾ ਰੇਟ ਹੈਗਾ ਕਿਸਾਨ ਮੇਲੇ ਦਾ 85,000, ਬਿਨਾਂ ਕਿਸਾਨ ਮੇਲੇ ਤੋਂ 92,000। ਇਹ ਆ ਗਿਆ ਜੀ Cable Agri and Labour Works, ਇਹ ਰਾਏਕੋਟ ਰੋਡ ਜਗਰਾਉਂ। ਕੇਬਲ ਐਗਰੀ ਵਾਲੇ ਸਿਰਫ ਪੋਟੈਟੋ ਨਾਲ ਸੰਬੰਧਿਤ ਤੇ ਪੱਟਣ ਤੇ ਬੀਜਣ ਵਾਲੀ ਬਣਾਉਂਦੇ ਨੇ ਮਸ਼ੀਨ। ਇਹਦੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਆਪਣਾ ਸਿਰਫ ਆਲੂ ਦੀ ਪਟਾਈ ਤੇ ਬਿਜਾਈ ਵਾਲੀ ਮਸ਼ੀਨ ਬਣਾਉਂਦੇ ਹੋ?
ਹਾਂਜੀ ਹਾਂਜੀ, ਆਪਾਂ ਆਲੂ ਤੇ ਪਟਾਈ ਵਾਲੀ ਮਸ਼ੀਨ ਬਣਾਉਂਦੇ ਆ ਜੀ।
ਅੱਛਾ, ਤੇ ਥੋੜਾ ਜਿਹਾ ਮੈਨੂੰ ਇੱਕ ਦੱਸ ਦਿਓ ਇੱਕ ਵਾਰ।
ਹਾਂਜੀ ਹਾਂਜੀ, ਇਹ ਹੈਗੀ ਹੈ ਜੀ ਆਪਣੀ 26 ਇੰਚੀ ਮਸ਼ੀਨ ਹੈ ਜੀ।
ਹਾਂਜੀ,
ਇਹ ਟਾਇਰ ਮਾਡਲ ਆ, ਇਹ ਟਾਇਰਾਂ ਦੇ ਸਹਾਰੇ ਚੱਲਦੀ ਹੈ ਨਾ, ਲੈਫਟ ਕੰਟਰੋਲ ਦੇ ਰੱਖਣ ਦੀ ਕੋਈ ਵੀ ਇੰਨੀ ਲੋੜ ਨਹੀਂ ਪੈਂਦੀ ਗੀ।
ਠੀਕ ਹੈ।
ਇਹਦੀ ਬਿਜਾਈ ਪੂਰੀ ਵਧੀਆ ਰਹਿੰਦੀ ਹੈ ਜੀ।
3.5 ਲੱਖ ਦੀ ਹੈ।
ਇਹ ਹਾਂਜੀ, 3.5 ਲੱਖ ਪ੍ਰਾਈਸ ਹੈ ਜੀ ਇਹਦਾ।
ਅੱਛਾ, ਤੇ ਅੱਛਾ, ਤੇ ਇਹਦਾ ਡਿਸਕਾਊਂਟ ਕੋਈ ਮੇਲੇ ਕਰਕੇ?
ਹਾਂਜੀ, 7 ਕੁਆਂਟਲ 80 ਕਿਲੋ ਇਹਦਾ weight ਹੈ ਜੀ। ਹਾਂਜੀ ਹਾਂਜੀ, ਡਿਸਕਾਊਂਟ ਉਹ ਕਰ ਦਾਂਗੇ ਜੀ, ਜਦੋਂ ਬੰਦਾ ਆਪਾਂ ਨੂੰ ਆਰਡਰ ਦਿੰਦਾ ਹੈਗਾ, ਆਪਾਂ ਉਹਦਾ ਮਾਨ ਤਾਨ ਰੱਖਾਂਗੇ ਜੀ।
ਅਗਲੀ।
ਹਾਂਜੀ ਹਾਂਜੀ, ਇਹ ਜੀ ਹੈਗਾ ਜੀ, ਇਹਨੂੰ ਜਿੰਦਾ ਕਹਿ ਦਿੰਦੇ ਆ ਜੀ। ਇਹ ਆਲੂਆਂ ਦੀ ਵਿੱਚ ਜੀ ਖਾਲ ਪਾਉਣ ਲਈ ਹੁੰਦਾ ਗਾ।
ਅੱਛਾ,
ਹਾਂਜੀ, ਤੇ ਇਹ ਜਿਹੜੀ ਮਸ਼ੀਨ ਹੈ ਜੀ, ਇਹ ਟਾਇਰਾਂ ਤੋਂ ਬਿਨਾਂ ਗਾ। ਇਹ 1,72,000 ਦੀ ਆ।
ਠੀਕ ਹੈ।
ਇਹਦਾ 6 ਕੁਆਂਟਲ weight ਹੈ ਜੀ। ਹਾਂਜੀ, ਪਿੱਛੇ ਹਾਂਜੀ ਹਾਂਜੀ, ਇਹ ਆ ਜਾਂਦੇ ਜੀ ਆਪਣੇ ਡਿੱਗਰ।
ਉਹ ਵੀ ਪਈਆਂ ਨੇ।
ਇਹ ਆਲੂ ਪੱਟਣ ਵਾਲੀ ਮਸ਼ੀਨ, ਇਹ ਆਲੂ ਪੱਟਣ ਵਾਲੀ ਮਸ਼ੀਨ ਹੈ ਜੀ।
ਅੱਛਾ, ਇਹ ਆਲੂ ਪੱਟਣ ਵਾਲੀ
ਹਾਂਜੀ ਹਾਂਜੀ, 1,75,000 ਦੀ ਹੈ ਜੀ।
175।
ਹਾਂਜੀ ਹਾਂਜੀ,
ਇਹ ਕੀ ਲਿਖਿਆ ਹੈ ਬਿਨਾਂ?
ਇਹ ਜੀ ਆਪਾਂ ਜੇ ਇਹ ਅਸੈਸਰੀ ਨਹੀਂ ਲੈਂਦੇ ਨਾਲ ਜੀ, ਇਹ ਫਿਰ ਰੇਟ ਲੈਸ ਹੋ ਜਾਂਦਾ ਜੀ।
ਠੀਕ ਹੈ, ਤਾਂ 160 ਦੀ।
ਹਾਂਜੀ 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 ਹਾਂਜੀ, ਜਿਵੇਂ ਜੀ ਆਪਣੇ ਉਹ ਬਣੇ ਹੋਏ ਆ ਇੱਧਰ ਪੋਸਟਰ ਤੇ ਲੱਗੇ ਹੋਏ ਆ, ਇਹ ਸਪੈਸ਼ਲ ਮਿਨੀ ਟਿਊਬਰ ਬੀਜਣ ਲਈ ਆ ਜੀ।
ਠੀਕ ਹੈ।
ਜਿਹੜੇ ਅੱਜ ਕੱਲ੍ਹ ਸੀਡ ਤਿਆਰ ਕਰਦੇ ਕਿਸਾਨ ਭਰਾ, ਉਹਨਾਂ ਲਈ ਇਹ ਜੀ ਬੈਸਟ ਆ, ਤੇ ਨਾਲੇ ਸਪਰੇਅ ਕਰਦਾ ਜੀ।
ਇਹ ਰਾਜਸਥਾਨ ਦੀ ਫਰਮ ਆ ਜੀ ਇਹ
ਉਹ ਖੜਾ ਸਾਡਾ ਬੰਦਾ, ਉਹ ਕੋਲੇ ਖੜਾ ਪਰਲੇ ਬਾਈ ਪੱਗ ਵਾਲਾ, ਉਹ ਦੱਸ ਦੂਗਾ ਸਾਰਾ ਕੁਝ।
ਸਰਬਣ।
ਉਹ ਪਰਾਂ ਜਾਂਦਾ, ਉਹ ਸਾਰਾ ਕੁਝ ਦੱਸ।
ਹਾਂਜੀ, ਇਹ ਸਰਬਣ ਦੀਆਂ ਤਵੀਆਂ ਨੇ ਜੀ। ਦੱਸਿਓ ਵੀਰ ਜੀ, ਇਹ ਕਿੰਨੇ ਕੀ ਸਾਈਜ਼ ਹੈ ਇਹਨਾਂ ਦਾ, ਕਿਹੜਾ ਟਰੈਕਟਰ?
ਇਹ 36 ਤਵੀਆਂ ਜੀ, 75 ਹਾਰਸ ਪਾਵਰ ਦੀ।
ਅੱਛਾ, 75 ਹਾਰਸ ਪਾਵਰ ਦਾ ਟਰੈਕਟਰ ਖਿੱਚਦਾ। ਠੀਕ ਹੈ, 36 ਤਵੀਆਂ ਨੇ।
ਹਾਂਜੀ।
ਉਹਦਾ ਰੇਟ ਕੀ ਹੈ ਜੀ?
ਇਹ ਰੇਟ 485 ਹੈ।
485।
ਹਾਂਜੀ।
ਇਹ ਡਿਸਕਾਊਂਟ ਨਾਲ ਆ ਜਾਂ ਅੱਛਾ, ਮੇਲੇ ਕਰਕੇ ਕਾਫੀ ਕੁਛ ਆ।
ਡਿਸਕਾਊਂਟ ਕਰ।
ਸਰਬਨ ਵਾਲਿਆਂ ਦਾ ਬਹੁਤ ਕੁਛ ਆ। ਤਵੇ ਵਾਲਾ ਜਿੰਦਰਾ ਆ ਗਿਆ ਸਰਬਨ, 25,000 ਦਾ। ਵੇਟ ਦੇ ਹਿਸਾਬ ਨਾਲ ਇਹਨਾਂ ਦਾ ਫਰਕ ਆ ਰੇਟ ਦਾ। ਇਹ 37,000 ਦਾ।
ਗੁਰੂ ਕਿਰਪਾ ਚੀਮਾ, ਇਹਨਾਂ ਦੀ ਵੀ ਸਭ ਤਰ੍ਹਾਂ ਦੀ ਮਸ਼ੀਨਰੀ ਆ। ਇੱਕ ਦੋ ਦੇ ਰੇਟ ਦੇਖਦੇ ਆ। ਆਹ ਰੋਟਾਵੇਟਰ ਆ ਗਿਆ ਜੀ, ਡਿਸਕਾਊਂਟ 10,000, 14 ਫੁੱਟਾ 240 ਡਿਸਕਾਊਂਟ ਨਾਲ, ਬਲੇਡ 102, 14 ਫੁੱਟਾ ਰੋਟਾਵੇਟਰ ਹੈ ਇਹ। ਤੇ ਇਹ ਆ ਗਿਆ ਜੀ 10 ਫੁੱਟਾ, ਬਲੇਡ 78, ਡਿਸਕਾਊਂਟ ਨਾਲ 150 ਦਾ। ਜੱਗੀ ਐਗਰੀਕਲਚਰ ਵਰਕਸ, ਇਹਨਾਂ ਦਾ ਵੀ ਬਹੁਤ ਵੱਡਾ ਟੈਂਟ ਆ। ਦੇਖਦੇ ਆ ਕਿਹੜੀ ਕਿਹੜੀ ਮਸ਼ੀਨਰੀ ਸ਼ਾਮਲ ਕਰੀ ਆ ਇਹਨਾਂ ਨੇ। ਇਹ ਇੰਡਸਟਰੀ ਆ ਕਬੂਲਪੁਰ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਦੇਖਦੇ ਆ ਮਸ਼ੀਨਰੀ ਇਹਨਾਂ ਦੀ। ਇਹਨਾਂ ਦੇ ਪਏ ਨੇ ਜੀ ਰੋਟਾਵੇਟਰ 10 ਫੁੱਟਾ, 7 ਫੁੱਟਾ ਤੇ ਆ ਤਵੀਆਂ ਨੇ। ਹੈਰੋਂ 9x9 145, 2000 ਰੁਪਏ ਡਿਸਕਾਊਂਟ। ਇਹ ਹੈਰੋਂ 10 10 ਦੀ 155 ਦੀ, 2000 ਰੁਪਏ ਡਿਸਕਾਊਂਟ ਇਹ ਤੇ ਵੀ। ਇਹ ਹੈਰੋਂ ਇਹ 73,000 ਦੀ ਆ, 15 ਹਲ। ਤੇ ਇਹ 13 ਹਲ 65,000, 1000 ਰੁਪਏ ਡਿਸਕਾਊਂਟ। ਇਹਨਾਂ ਦਾ ਤਵੇ ਵਾਲਾ ਜਿੰਦਰਾ 36,000 ਦਾ, 1000 ਰੁਪਏ ਡਿਸਕਾਊਂਟ। 17 ਹਲ ਨੇ ਇਹ 135, 2000 ਰੁਪਏ ਡਿਸਕਾਊਂਟ। ਇਹ ਹੈਰੋਂ ਆ ਜੀ ਇਹਨਾਂ ਦੀ 22 22 ਦੀ 760 ਦੀ, 7,60,000, 10,000 ਡਿਸਕਾਊਂਟ ਇਹਦੇ।
ਮੰਨ ਲਓ ਜਦੋਂ ਆਪਣੀਆਂ ਜ਼ਮੀਨਾਂ ਦੇ ਪਹਿਲਾਂ ਆਪਾਂ ਸਾਰੀਆਂ ਫਸਲਾਂ ਲਾਉਂਦੇ ਹੁੰਦੇ ਸੀ, ਹਨਾ?
ਆ ਸ਼ਕਤੀਮਾਨ ਵਾਲਿਆਂ ਦਾ ਆ।
ਆਪਣੇ ਬਜ਼ੁਰਗ ਕਹਿੰਦੇ ਆ, ਕਿਸੇ ਨੇ ਮੱਕੀ ਲਾਤੀ, ਛੋਲੇ ਲਾਤੇ, ਜੌਂ ਲਾਤੀ, ਜਵਾਰ ਲਾਤੀ, ਹਰੇਕ ਚੀਜ਼ ਆਪਣੇ ਘਰੇ ਹੁੰਦੀ ਸੀ।
ਤੇ ਇੱਧਰ ਸਵੈਨ ਐਗਰੋ।
ਉਦੋਂ ਪੈਸਿਆਂ ਦਾ ਘਟ ਜਾਂਦਾ ਹੁੰਦਾ ਸੀ। ਜੇ ਮੇਰੇ ਕੋਲੇ ਮੱਕੀ ਹੈ, ਮੈਂ ਤੁਹਾਨੂੰ ਮੱਕੀ ਦੇਤੀ, ਬਾਜਰਾ ਲੈ ਲਿਆ, ਜਵਾਰ ਨਾਲ ਹੀ ਉਹ ਚੀਜ਼ ਉਹਦੇ ਬਦਲੇ ਉਹ ਚੀਜ਼ ਮਿਲ ਗਈ, ਹਨਾ?
ਸਾਰਿਆਂ ਤੱਕ ਤਾਂ ਆਪਾਂ ਜਾ ਨਹੀਂ ਸਕਦੇ। ਉਹ ਗ੍ਰੀਨਲੈਂਡ ਆ ਗਈ ਸਾਹਮਣੇ ਤੇ ਇਹ ਗੁਰਬਾਜ ਇੰਡਸਟਰੀ ਆ ਗਈ।
ਤੇ ਸਰਕਾਰਾਂ ਨੇ ਐਮਐਸਪੀ ਦਾ ਦਿੱਤਾ ਆਪਾਂ ਨੂੰ ਕਣਕ ਝੋਨੇ ਤੇ ਆਪਦੇ ਨਾਲ ਦੀ ਸੀਗੀ। ਤਾਂ ਕਰਕੇ ਬਾਕੀ ਮੈਂ ਵੀਰ ਨੂੰ ਕਹਿਣਾਗਾ ਵੀ ਕੋਈ ਗੱਲ ਨਹੀਂ, ਆਪਾਂ ਇਸ ਮੁੱਦੇ ਤੇ ਬਾਅਦ ਚ ਕਰਾਂਗੇ।
ਇਹਨਾਂ ਨੇ ਤਾਂ ਸਪੀਕਰ ਲਾ ਰੱਖਿਆ, ਕੁਛ ਨਹੀਂ ਸੁਣਦਾ ਇੱਥੇ। ਨਾਲ ਵੇਚ ਰਹੇ ਨੇ ਆਪਦਾ ਸਮਾਨ।
ਹੈਲੋ, ਆਜੋ ਭਾਜੀ, ਆਜੋ ਬਾਈ। ਗੁਰਬਾਜ ਇਹਨਾਂ ਨੇ ਚੱਕ ਦਾ ਕੰਮ ਮੇਰੇ ਵੀਰ।
10 ਫੁੱਟ ਦਾ ਸੁਪਰ ਹੋਰ ਬੁੱਕ ਹੋ ਗਿਆ। 10 ਫੁੱਟ ਦਾ, 10 ਫੁੱਟ।
BCS India. ਇਹ ਆ ਗਏ ਜੀ ਪਾਵਰ ਡਰਿਲ, ਛੋਟੇ ਰੋਟਾਵੇਟਰ, ਇਹ ਆਪਣੇ ਕੰਮ ਦੀ ਚੀਜ਼ ਹੈ। ਇਹ ਆ ਗਿਆ ਜੀ 175 ਦਾ, ਮੇਲੇ ਕਰਕੇ 5000 ਛੋਟ, ਸਬਸਿਡੀ 50,000 ਲਿਖਿਆ ਹੋਇਆ ਤੇ ਪਾਵਰ ਬੈਡਰ ਛੋਟਾ ਜਿਹਾ, ਸਾਰਿਆਂ ਤੋਂ ਛੋਟਾ ਮੇਰਾ ਖਿਆਲ ਇਹੀ ਹੈ। ਆ ਗਿਆ ਜੀ ਗ੍ਰੀਨਲੈਂਡ, ਸੇਖੋ ਇੰਦਰਪਾਲ।
ਵੀਰੇ ਆਪਣਾ ਹੈਗਾ ਮੋਗਾ ਜ਼ਿਲ੍ਹਾ, ਪਿੰਡ ਜੰਡਿਆਣਾ ਸ਼ਰਕੀ। ਇਹ ਜੀਤਵਾਲ ਤੋਂ 3 ਕਿਲੋਮੀਟਰ ਸਾਈਡ ਤੇ ਆ। ਆਪਾਂ ਸਪਰੇਅ ਪੰਪ ਤਿਆਰ ਕਰਦੇ ਆ, 1000 ਲੀਟਰ ਵਾਲਾ ਵੀ ਕਰਦੇ ਆ ਵੀਰੇ, 2000 ਲੀਟਰ ਵਾਲਾ ਵੀ ਕਰ ਰਹੇ ਆ, 1500 ਲੀਟਰ ਵੀ ਕਰ ਦਿੰਨੇ ਆ। ਤੇ ਉਸ ਤੋਂ ਬਾਅਦ ਚ ਜਨਰੇਟਰ ਆਪਣੇ ਕੋਲੇ ਸਕੰਜੇ ਤੇ ਵੀ ਤਿਆਰ ਹੁੰਦੇ ਆ, ਰੇਹੜੀ ਵਾਲੇ ਵੀ ਤਿਆਰ ਹੁੰਦੇ ਆ ਆਪਣੇ ਕੋਲੇ। ਕਾਰ ਵਾਸ਼ ਤਿਆਰ ਕਰਦੇ ਆ ਆਪਾਂ, ਗੱਡੀਆਂ ਧੋਣ ਦੇ ਕੰਮ ਆਉਂਦੇ ਆ, ਵਿਹੜਾ ਧੋਣ ਦੇ ਕੰਮ ਆਉਂਦੇ ਆ ਆਪਣੇ ਕੋਲੇ। ਉਸ ਤੋਂ ਬਾਅਦ ਉਹ ਵੱਡੇ ਸੈੱਟ ਵੀ ਆ, ਖੇਤਾਂ ਵਾਲੇ ਵੀ ਆ ਰਹੇ ਆ, ਘਰ ਵਾਸਤੇ ਵੀ ਜਨਰੇਟਰ ਸੈੱਟ ਆਪਾਂ ਬਣਵਾ ਸਕਦੇ ਆ ਜੀ। ਸਾਈਲੈਂਡ ਜਨਰੇਟਰ ਆਪਣੇ ਕੋਲੇ ਕਨੋਪੀ ਵਾਲੇ, ਬਹੁਤ ਵਧੀਆ ਸੈੱਟ ਆ ਜੀ। ਇੰਦਰਪਾਲ ਸੇਖੋ, ਝੰਡਿਆਣਾ ਸ਼ਰਕੀ। ਜੇ ਕਿਸੇ ਨੇ ਬਣਵਾਉਣਾ ਜਨਰੇਟਰ ਸਪਰੇਅ ਪੰਪ ਤਾਂ ਉਹਨਾਂ ਨਾਲ ਸੰਪਰਕ ਕਰ ਸਕਦੇ ਆ।
ਮੇਲੇ 'ਚ ਡਿਸਕਾਊਂਟ ਦੇ ਰਹੇ ਸਾਰੇ ਹਰੇਕ ਚੀਜ਼ ਤੇ?
ਹਾਂ, ਹਰ ਇੱਕ ਚੀਜ਼ ਤੇ ਡਿਸਕਾਊਂਟ ਆ ਜੀ ਮੇਲੇ ਤੇ।
ਜਿਵੇਂ ਇਹ ਹੈ, ਕਿੰਨੇ ਦਾ ਹੈ?
ਇਹ ਜੀ 1.15 ਦਾ ਸੀਗਾ, 1.15 ਡਿਸਕਾਊਂਟ ਕਰਕੇ 1 ਲੱਖ ਰੁਪਏ ਦਾ ਦੇ ਰਹੇ ਆ, 1000 ਲੀਟਰ ਦਾ ਜੀ।
1000 ਲੀਟਰ ਦਾ।
ਸਤਿ ਸ੍ਰੀ ਅਕਾਲ ਜੀ। ਆਪਾਂ KS group Malerkotla ਵੱਲੋਂ ਆਇਆ। ਇਹ ਆਪਣਾ ਸੁਪਰ ਸੀਡਰ ਆ ਕੰਪਨੀ ਦਾ BEW super seeder. ਇਹਦੇ ਵਿੱਚ ਆਪਾਂ ਕੰਬੋ ਸੁਪਰ ਸੀਡਰ plus rotavator ਬਣਦਾ ਗਾ। ਜੇ ਆਪਾਂ ਨੇ ਕਣਕ ਦੀ ਬਿਜਾਈ ਜਾਂ ਹੋਰ ਬੀਜਣਾ ਤਾਂ ਆਪਾਂ ਇਹਨੂੰ ਸੁਪਰ ਸੀਡਰ ਵੀ ਯੂਜ਼ ਕਰ ਸਕਦੇ ਆ, ਨਹੀਂ ਆਪਾਂ ਇਹਨੂੰ ਖੋਲ ਕੇ ਆਪਾਂ ਰੋਟਾਵੇਟਰ ਵੀ ਯੂਜ਼ ਕਰ ਸਕਦੇ ਆ ਇਕੱਲਾ। ਤੇ ਡਬਲ ਸਕ੍ਰੈਪਰ ਲੱਗੇ ਹੋਏ ਨੇ ਜੀ, ਇਹਨਾਂ ਨੂੰ ਸਾਈਡ ਤੋਂ ਵੀ ਤਵੀ ਦੀ ਮਿੱਟੀ ਲਾਉਂਦੇ ਨੇ ਤੇ ਅੰਦਰ ਦੇ ਵੀ, ਅੰਦਰਲੀ ਸਾਈਡ ਤੋਂ ਵੀ ਮਿੱਟੀ ਲਾਉਂਦੀ ਆ। ਤੇ ਪ੍ਰੈਸ ਵੀ, ਡਬਲ ਪ੍ਰੈਸ ਵੀ ਲਾਈ, ਅੱਗੇ ਵੀ ਲੱਗਿਆ, ਪਿੱਛੇ ਵੀ ਲੱਗਿਆ ਹੋਇਆ। 9 ਫੁੱਟਾ ਸੁਪਰ ਸੀਡਰ ਹੈ ਜੀ ਇਹ, 15 10 ਹੈ ਜੀ। ਤੇ ਜਿਹੜੇ ਮਰਜ਼ੀ ਟਰੈਕਟਰ ਤੁਸੀਂ ਚਾਹੀਦਾ ਉਹ ਤੁਹਾਨੂੰ ਮਿਲ ਜੂਗਾ ਜੀ। ਕੰਪਨੀ ਵੱਲੋਂ ਸਬਸਿਡੀ ਅਵੇਲੇਬਲ ਆ, ਪਾਸਿੰਗ ਆ, ਤੁਸੀਂ ਲੈ ਸਕਦੇ ਹੋ ਜੀ। ਕੰਬੋ ਸੁਪਰ ਸੀਡਰ ਆ, ਰੋਟਾਵੇਟਰ ਵੀ ਬਣ ਜਾਂਦਾ ਜੀ।
ਹਾਰਸ ਪਾਵਰ ਕਿੰਨੀ ਹੈ? ਅਵਤਾਰ, ਮੈਂ ਵੀਡੀਓ ਕਰ ਰਿਹਾ ਮੈਂ। ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਸਾਨ ਮੇਲੇ ਲੁਧਿਆਣਾ ਆਉਣ ਤੇ ਜੀ ਆਇਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟਰੈਕਟਰ ਫਾਰਮ ਟਰੈਕ 6055 ਵਰਲਡ ਮੈਕਸ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਟਰੈਕਟਰ ਹੈ, ਇਹ 4 ਸਿਲੰਡਰ ਇੰਜਣ ਹੈ ਤੇ 3682 ਸੀਸੀ ਦਾ ਇੰਜਣ ਹੈ ਇਹਦਾ ਟਰੈਕਟਰ ਦਾ, ਤੇ 4 ਸਿਲੰਡਰ ਹੈ। ਤੇ ਇਹਦੇ ਨਾਲ ਤੁਹਾਨੂੰ ਜਿਹੜਾ ਗੇਅਰ ਬਾਕਸ ਆ, ਉਹ 24 ਗੇਅਰ ਆ। 24 ਗੇਅਰ ਮੀਨਦੀ ਕਿ ਇਹਦੇ 'ਚ ਤੁਹਾਨੂੰ ਸਪੈਸ਼ਲ ਗੇਅਰ ਲੱਗਿਆ ਹੋਇਆ ਕਿ ਤੁਸੀਂ ਦੇਖ ਸਕਦੇ ਹੋ, ਸ਼ਟਲ ਲੀਵਰ ਵੀ ਹੈ ਇਹਦੇ ਵਿੱਚ, ਸ਼ਟਲ ਲੀਵਰ ਵੀ ਹੈ, ਫਾਰਵਰਡ ਤੇ ਰਿਵਰਸ ਤੇ ਸਪੈਸ਼ਲ ਗੇਅਰ ਇਹਦੇ 'ਚ ਲੱਗਿਆ ਹੋਇਆ। ਤੇ ਬਾਕੀ ਗੇਅਰ ਆ ਬਿਲਕੁਲ ਹੀ ਬਹੁਤ ਸਮੂਥ, ਤੇ ਇਹ 'ਚ ਆਪਾਂ ਸਿੰਕਰੋਮੈਸ਼ ਟੈਕਨੋਲੋਜੀ ਯੂਜ਼ ਕੀਤੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹਦਾ ਰੀਅਰ ਐਕਸਲ ਦੀ ਅਗਰ ਟਾਰਕ ਦੀ ਗੱਲ ਕਰੀਏ ਤਾਂ ਟਾਰਕ ਇਹਦੀ ਹੈਗੀ 251 Newton metre torque rear axle ਦੀ। ਤੇ ਪੂਰਾ ਹੀ ਟਰੈਕਟਰ ਜਿਹੜਾ ਹੈ ਨਾਨ CRD tractor ਹੈ ਇਹ। ਤੇ ਇਹਨੂੰ ਅਗਰ HP ਦੀ ਗੱਲ ਕਰੀਏ ਤਾਂ ਇਹ 50 HP category ਦਾ ਟਰੈਕਟਰ ਆ, ਤੇ ਜਿਹੜੀ ਪ੍ਰੋਡਿਊਸ ਕਰਦਾ HP ਉਹ 55 ਤੋਂ 60 HP ਦੇ ਵਿੱਚ ਪ੍ਰੋਡਿਊਸ ਕਰਦਾ HP। ਤੇ ਵੇਟ ਆ ਜਿਹੜੇ ਫ੍ਰੀ ਦਿੱਤੇ ਜਾਣਗੇ, 24 ਕਿਲੋ ਦੀ ਪਲੇਟ ਪਿਛਲੀ ਆ ਤੇ ਅਗਲੀਆਂ ਜਿਹੜੀਆਂ 6 ਪਲੇਟਾਂ ਏ ਤੇ 22-22 ਕਿਲੋ ਦੀਆਂ, ਇਹ ਵੀ ਨਾਲ ਫ੍ਰੀ ਦਿੱਤੀਆਂ ਜਾਣਗੀਆਂ ਕੰਪਨੀ ਵੱਲੋਂ। ਬਾਕੀ ਜਿਹੜਾ ਇਹਦਾ ਇਨਲਾਈਨ ਪੰਪ ਹੈ, ਜੋ ਤੁਹਾਨੂੰ ਮੈਂ ਦੱਸ ਚੁੱਕਿਆ। ਤੇ ਉਸ ਤੋਂ ਬਾਅਦ ਬਾਕੀ ਜਿਹੜੀਆਂ ਬ੍ਰੇਕਾਂ ਨੇ ਜਾਂ ਜੋ ਰੀਅਰ ਐਕਸਲ ਆ, ਉਹ EPI technology ਹੈ, EPI technology ਦੇ ਵਿੱਚ ਹੀ ਬ੍ਰੇਕਾਂ ਨੇ। ਤੇ ਤੁਸੀਂ ਲਿਫਟ ਲਈ ਦੇਖ ਸਕਦੇ ਹੋ, ਇਹ ਸਪੈਸ਼ਲ ਕੰਟਰੋਲ ਸਿਸਟਮ ਲੱਗਿਆ ਹੋਇਆ ਲਿਫਟ ਲਈ। ਜਦੋਂ ਤੁਸੀਂ ਲਿਫਟ ਦਾ ਲੀਵਰ ਇੱਕ ਵਾਰੀ ਸੈੱਟ ਕਰ ਦੇਣਾ, ਜਿੱਥੇ ਤੁਸੀਂ ਸੈੱਟ ਕਰਤਾ, ਕੰਟਰੋਲਰ ਲੀਵਰ ਸੈੱਟ ਕਰਤਾ ਤੁਸੀਂ, ਉੱਥੇ ਤੁਸੀਂ ਇਹਨੂੰ ਦੱਬ ਕੇ ਖੋਲ ਸਕਦੇ ਹੋ ਪ੍ਰੋਪਰ। ਬਾਕੀ ਜਿਹੜੀ ਲਿਫਟ ਕਪੈਸਿਟੀ ਹੈ ਇਸ ਟਰੈਕਟਰ ਦੀ, ਉਹ 2700 ਕਿਲੋ ਹੈ, ਜੋ ਆਪਣੀ ਸ਼੍ਰੇਣੀ ਦੇ ਵਿੱਚ ਸਭ ਤੋਂ ਹਾਈ ਹੈ, ਜੋ ਸੁਪਰ ਸੀਡਰ ਵਗੈਰਾ ਚਲਾਉਣ ਲਈ ਬਹੁਤ ਵਧੀਆ। ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਆਪਾਂ ਡਬਲ ਡਿਸਟ੍ਰੀਬਿਊਟਰ ਦੀ, ਇਹਦੇ 'ਚ ਆਪਸ਼ਨ ਦਿੱਤੀ ਗਿਆ, ਸਿੰਗਲ ਕਰ ਲਓ, ਡਬਲ ਕਰ ਲਓ, ਸਾਰਾ ਮੈਂਸ਼ਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸਿੰਗਲ ਤੇ ਡਬਲ ਇਹਨੂੰ ਕਰ ਸਕਦੇ ਹੋ ਤੁਸੀਂ। ਬਾਕੀ ਕੰਪਨੀ ਵੱਲੋਂ ਹਿੱਚ ਵੀ ਫ੍ਰੀ ਦਿੱਤੀ ਜਾਏਗੀ। ਤੇ ਲਿੰਕਾਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਡਿਊਟੀ ਨੇ 2700 ਕਿਲੋ ਲਿਫਟ ਕਪੈਸਿਟੀ ਦੇ ਹਿਸਾਬ ਨਾਲ, LED ਲਾਈਟਾਂ ਨੇ। ਤੇ ਤੁਸੀਂ ਇੱਕ ਵਾਰੀ ਉੱਪਰ ਚੜ੍ਹ ਕੇ ਤੁਸੀਂ ਇੱਕ ਵਾਰੀ ਡੈਸ਼ਬੋਰਡ ਤੇ ਫਰੰਟ ਵਿਊ ਦਿਖਾਓ, ਡੈਸ਼ਬੋਰਡ ਤੇ ਫਰੰਟ ਵਿਊ ਦਿਖਾਓ। ਤੇ ਤੁਸੀਂ ਤੇ ਕਲੱਚ ਲਈ ਤੁਸੀਂ ਦੇਖਦੇ ਹੋ, ਜੇ ਲੰਬੇ ਸਮੇਂ ਤੱਕ ਤੁਸੀਂ ਟਰੈਕਟਰ ਖੜਾਉਣਾ ਤਾਂ ਜਦੋਂ ਤੁਸੀਂ ਕਲੱਚ ਦੱਬ ਕੇ ਤੁਸੀਂ ਇਹਦੇ ਲੌਕ ਕਰ ਸਕਦੇ ਇੱਥੇ ਲੰਬੇ ਸਮੇਂ ਤੱਕ, ਚਾਹੇ ਤੁਸੀਂ ਮਹੀਨਾ ਖੜਾ ਲਓ, ਦੋ ਖੜਾ ਲਓ, ਇਹ ਜਿਹੜਾ ਕਲੱਚ ਹੈ ਜੁੜਦਾ ਨਹੀਂ ਹੈਗਾ। ਤੇ ਬਾਕੀ ਜਿਹੜਾ ਟਰੈਕਟਰ ਹੈ ਇਹ ਮੇਲੇ ਦੇ ਜਿਹੜੀ ਟਰੈਕਟਰ ਦੀ ਕੀਮਤ ਹੈ ਇਹ 9,35,000 ਆ। ਵੈਸੇ ਟਰੈਕਟਰ ਜਿਹੜਾ 11,25,000 ਦਾ ਸੀ, ਤੇ ਮੇਲੇ ਦੇ ਕਿਸਾਨ ਮੇਲਾ ਲੁਧਿਆਣਾ ਯੂਨੀਵਰਸਿਟੀ ਦੇ ਅਸੀਂ ਇਹ ਮੇਲਾ ਡਿਸਕਾਊਂਟ ਪਲੱਸ ਜੋ GST ਦਾ ਘਟਿਆ ਤਾਂ ਉਹਦੇ ਕਰਕੇ ਅਸੀਂ 9,35,000 ਦਾ ਟਰੈਕਟਰ ਦੇ ਰਹੇ ਹਾਂ। ਤੇ ਜੋ ਵੀ ਕਿਸਾਨ ਬੁਕਿੰਗ ਕਰਾਏਗਾ ਉਹਨੂੰ ਆਫਰ ਦਿੱਤੇ ਜਾਣਗੇ, ਲੱਕੀ ਡਰਾਅ ਕੱਢਿਆ ਜਾਏਗਾ, ਜਿਹਦੇ ਲੈਪਟਾਪ, ਵਾਸ਼ਿੰਗ ਮਸ਼ੀਨ ਤੇ LED TV ਤੇ ਮੋਬਾਈਲ ਫੋਨ, ਇਹਨਾਂ ਦੀ ਕੁਆਂਟੀਟੀ ਅਲੱਗ-ਅਲੱਗ ਹੈ, ਜੋ ਵੀ ਉਹਨਾਂ ਦੇ ਨਾਮ ਨਿਕਲਣਗੇ ਉਹ ਕਿਸਾਨਾਂ ਨੂੰ ਦਿੱਤੇ ਜਾਣਗੇ ਜੋ ਵੀ ਬੁਕਿੰਗ ਕਰਾਉਣਗੇ ਤੇ 30 ਤਰੀਕ ਤੋਂ ਪਹਿਲਾਂ ਪਹਿਲਾਂ ਟਰੈਕਟਰ ਲੈਣਗੇ। ਧੰਨਵਾਦ ਜੀ।
ਜਿਵੇਂ ਅਸੀਂ ਤੁਹਾਨੂੰ ਵਰਲਡ ਮੈਕਸ ਦਿਖਾਇਆ, ਉਸ ਤੋਂ ਬਾਅਦ ਸਾਡੀ ਜਿਹੜੀ ਨਵੀਂ ਸੀਰੀਜ਼ ਆ ਪ੍ਰੋ ਮੈਕਸ, ਇਹ ਫਾਰਮ ਟਰੈਕ ਪ੍ਰੋ ਮੈਕਸ 47। ਤੇ ਇਹ ਜਿਹੜਾ ਟਰੈਕਟਰ ਹੈ, ਤਿੰਨ ਸਿਲੰਡਰ ਇੰਜਨ ਟਰੈਕਟਰ ਹੈ ਇਹ। ਤੇ ਇਹ ਜਿਹੜਾ ਟਰੈਕਟਰ ਤਿੰਨ ਸਿਲੰਡਰ ਦੇ ਵਿੱਚ 2760 ਸੀਸੀ ਦਾ ਇੰਜਨ ਹੈ ਇਹਦੇ ਵਿੱਚ। ਤੇ ਬਾਕੀ ਜਿਹੜਾ 4 ਵੀਲ ਡਰਾਈਵ ਟਰੈਕਟਰ ਹੈ ਇਹ। ਤੇ ਜਿਹੜਾ ਇਹਦਾ ਟਾਰਕ ਹੈ ਜਿਹੜੀ ਇਹਦੀ ਪਿਛਲੇ ਹਿੱਸੇ ਦੀ, ਉਹ ਹੈਗੀ ਹੈ 200 ਨਿਊਟਨ ਮੀਟਰ ਟਾਰਕ। ਤੇ ਇਹਦਾ ਇਨਲਾਈਨ ਪੰਪ ਹੈ। ਤੇ ਉਸ ਤੋਂ ਬਾਅਦ ਫਲੈਟ ਪਲੇਟਫਾਰਮ ਤੇ ਜਿਹੜੇ ਗੇਅਰ ਇਹਦੇ ਯੂਜ਼ ਕੀਤਾ, ਉਹ ਸਿੰਕਰੋਨੈਸ਼ ਟੈਕਨੋਲੋਜੀ ਸਾਰੀ ਯੂਜ਼ ਕੀਤੀ ਹੈ। ਤੇ ਗੇਅਰ ਤੋਂ ਸ਼ਿਫਟਿੰਗ ਦੇਖ ਸਕਦੇ ਹੋ, ਹਾਈ ਲੋ ਮੀਡੀਅਮ ਦੇ ਵਿੱਚ ਆ, 3 ਸਪੀਡ ਟਰੈਕਟਰ ਇਹ। ਤੇ ਬਾਕੀ ਇਹਦੀ ਜਿਹੜੀ ਲਿਫਟ ਕਪੈਸਿਟੀ ਹੈ, ਉਹ 2000 kg ਹੈ ਲਿਫਟ ਕਪੈਸਿਟੀ। ਤੇ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਡਬਲ ਡਿਸਟ੍ਰੀਬਿਊਟਰ ਵੀ ਮਿਲੇਗਾ। ਡਬਲ ਡਿਸਟ੍ਰੀਬਿਊਟਰ ਨੂੰ ਬਸ ਸਿੰਗਲ ਵੀ ਕਰ ਸਕਦੇ, ਡਬਲ ਵੀ ਕਰ ਸਕਦੇ ਆ, ਦਿੱਤਾ ਹੋਇਆ। ਤੇ ਲਿੰਕੇਜ ਵਗੈਰਾ ਸਾਰੀ ਹੈਵੀ ਦਿੱਤੀ ਆ, ਜੋ ਕਿ ਆਲੂ ਵਾਲੇ ਕਸਟਮਰ ਡਿਮਾਂਡ ਕਰਦੇ ਸੀ ਕਿ ਸਾਨੂੰ ਜਿਹੜਾ ਟਰੈਕਟਰ ਦੀ ਲਿਫਟ ਕਪੈਸਿਟੀ ਵੱਧ ਚਾਹੀਦੀ ਆ, ਉਸ ਹਿਸਾਬ ਨਾਲ ਅਸੀਂ ਟਰੈਕਟਰ ਡਿਜ਼ਾਈਨ ਕਰਵਾਇਆ ਇਹ। ਕੰਪਨੀ ਦੇ ਜੋ ਵੀ ਸਾਡੇ ਇੰਜੀਨੀਅਰ ਨੇ, R&D team ਹੈ, ਉਹਨਾਂ ਨੇ ਪ੍ਰੋਪਰ। ਬਾਕੀ ਇਹਦੇ ਵਿੱਚ ਵੀ ਸਮਾਰਟ ਸਵਿਚ ਲੱਗਿਆ ਹੋਇਆ, ਲਿਫਟੋਮੈਟਿਕ, ਲਿਫਟ ਦੇ ਨਾਲ ਸਮਾਰਟ ਸਵਿਚ ਲੱਗਿਆ, ਲਿਫਟ ਨੂੰ ਪ੍ਰੋਪਰ ਆਟੋਮੈਟਿਕਲੀ ਕਰਦਾ। ਤੇ ਬਾਕੀ IPTO lever, independent PTO lever ਵੀ ਰਿਹਾ। ਤੇ ਬਾਕੀ ਤੁਸੀਂ ਟਰੈਕਟਰ ਦੇਖ ਸਕਦੇ ਹੋ, 14 ਦੇ ਟਾਇਰਾਂ ਵਿੱਚ ਆਉਂਦਾ। 14 ਦੇ ਟਾਇਰ ਦੇ ਪਿਛਲੇ 14 ਦੇ ਟਾਇਰ ਹੋ ਗਏ ਤੇ ਅਗਲੇ ਜਿਹੜੇ ਟਾਇਰ ਇਹਦੇ 8 3 20 ਦੇ ਟਾਇਰ ਆ। ਤੇ ਇਹ ਜਿਹੜਾ ਟਰੈਕਟਰ ਕੰਪੈਕਟ ਮਾਡਲ ਹੈ ਟਰੈਕਟਰ ਇਹ, ਜੋ ਵੀ ਆਲੂ ਵਾਲੇ ਕਿਸਾਨ ਨੇ ਉਹਨਾਂ ਲਈ ਬਹੁਤ ਵਧੀਆ। ਤੇ ਇਸੇ ਡਿਫਰੈਂਸ਼ੀਅਲ ਲੌਕ ਵੀ ਦਿੱਤਾ ਅਸੀਂ ਇਹਦੇ ਵਿੱਚ। ਪਹਿਲਾਂ ਫਾਰਮ ਟਰੈਕ ਵੱਲੋਂ ਇਹਨੂੰ ਬੰਦ ਕਰ ਦਿੱਤਾ ਗਿਆ ਸੀ, ਪਰ ਫਿਰ ਦੁਬਾਰਾ ਸ਼ੁਰੂ ਕੀਤਾ ਗਿਆ। ਤੇ ਜਦੋਂ ਵੀ ਅਸੀਂ ਕੋਈ ਭਾਰਾ ਇੰਪਲੀਮੈਂਟ ਕਿਤੇ ਲੈ ਕੇ ਜਾਣਾ ਤਾਂ ਟਰਾਂਸਪੋਰਟ ਲੌਕ ਲਗਾ ਕੇ ਲੈ ਕੇ ਜਾਣਾ, ਉਹ ਵੀ ਦਿੱਤਾ ਗਿਆ ਕਿ ਲਿਫਟ ਆ ਜਿਹੜੀ ਇੱਕ ਜਗ੍ਹਾ ਟਿਕੀ ਰਹਿੰਦੀ ਹੈ। ਤੇ ਬਾਕੀ ਇਹਦੇ ਵਿੱਚ ਅਸੀਂ ਇੱਕ ਦੋਵਾਂ ਜਿਹੜੇ ਪਾਵਰ ਸਟੀਅਰਿੰਗ ਤੇ ਹਾਈਡ੍ਰੋਲਿਕ ਲਿਫਟ ਆ ਜਿਹੜੀ, ਉਹਦੇ ਲਈ ਅਸੀਂ ਇੱਕੇ ਫਿਲਟਰ ਦਿੱਤਾ। ਬਹੁਤ ਹੀ ਵੱਡਾ ਫਿਲਟਰੇਸ਼ਨ ਸਿਸਟਮ ਹੈ ਤੇ ਜੋ ਕਿ ਫਿਲਟਰੇਸ਼ਨ ਪ੍ਰੋਪਰ ਕਰਕੇ ਤੇ ਦੋਵਾਂ ਨੂੰ ਜਿਹੜੇ ਆਇਲ ਆ ਜਿਹੜਾ ਪ੍ਰੋਪਰ ਫਿਲਟਰ ਕਰਕੇ ਭੇਜਦਾ। ਤੇ ਜਿਹੜੀ ਸਰਵਿਸ ਆ ਇਹਦੀ 500 ਘੰਟੇ ਤੇ ਆ। ਇਸ ਟਰੈਕਟਰ ਦਾ ਜਿਹੜਾ ਮੇਲੇ ਤੇ ਰੇਟ ਆ ਉਹ 8 ਲੱਖ ਰੁਪਏ ਆ ਤੇ ਇਹਦੀ 1.5 ਤੋਂ 2 ਮਹੀਨੇ ਦੀ ਬੁਕਿੰਗ ਹੈ ਇਹਦੀ, ਇਸ ਟਰੈਕਟਰ ਦੀ, ਫਾਰਮ ਟਰੈਕ 47। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਬਿਲਕੁਲ ਹੀ ਇਹ ਸਾਰਾ ਨਵੀਂ ਟੈਕਨੋਲੋਜੀ ਦੇ ਨਾਲ ਲੈਸ ਹੈ ਤੇ 4 ਵੀਲ ਡਰਾਈਵ ਟਰੈਕਟਰ ਹੈ, ਜੋ ਕਿ ਆਲੂਆਂ ਵਾਲੇ ਕਿਸਾਨ ਬਹੁਤ ਇਹਦੀ ਡਿਮਾਂਡ ਕਰ ਰਹੇ ਆ ਤੇ ਬੁਕਿੰਗ ਵੀ ਬਹੁਤ।
ਕਿਸਾਨ ਮੇਲੇ ਦੇ ਦੂਸਰੇ ਦਿਨ ਵੀ ਬਹੁਤ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਨੇ, ਰਿਕਾਰਡ ਤੋੜ ਇਕੱਠ ਆ। ਇਹਦਾ ਕਾਰਨ ਇਹ ਆ ਵੀ ਇਸ ਤੋਂ ਪਹਿਲਾਂ ਕਈ ਕਿਸਾਨ ਮੇਲੇ ਰੱਦ ਹੋ ਗਏ ਫਲੱਡ ਆਉਣ ਕਰਕੇ, ਤਾਂ ਬਹੁਤ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਨੇ।